ਪੁਆਂਦੀ ਉਪਭਾਸ਼ਾ ਕਿਹੜੇ ਇਲਾਕੇ ਵਿੱਚ ਬੋਲੀ ਜਾਂਦੀ ਹੈ? ਪੁਆਂਦੀ ਉਪਭਾਸ਼ਾ ਕਿਹੜੇ ਇਲਾਕੇ ਵਿੱਚ ਬੋਲੀ ਜਾਂਦੀ ਹੈ? ਇਸ ਦਾ ਸਹੀ ਆਨਸਰ ਹੋ ਜਾਏਗਾ ਰੋਪੜ ਜਾਂ ਫਿਰ ਰੂਪਨਗਰ। ਨੈਕਸਟ ਕੁਐਸਚਨ, ਮਲਵਈ ਉਪਭਾਸ਼ਾ ਕਿਹੜੇ ਇਲਾਕੇ ਵਿੱਚ ਨਹੀਂ ਬੋਲੀ ਜਾਂਦੀ? ਧਿਆਨ ਨਾਲ ਪੜ੍ਹਿਓ ਕੁਐਸਚਨ, ਨਹੀਂ ਬੋਲੀ ਜਾਂਦੀ ਪੁੱਛਿਆ ਹੈ। ਇਸ ਦਾ ਸਹੀ ਉੱਤਰ ਹੋ ਜਾਏਗਾ ਅੰਮ੍ਰਿਤਸਰ, ਆਪਸ਼ਨ ਡੀ। ਮੁਕਤਸਰ, ਮਾਨਸਾ, ਬਠਿੰਡਾ ਇਹਨਾਂ ਇਲਾਕਿਆਂ ਵਿੱਚ ਮਲਵਈ ਉਪਭਾਸ਼ਾ ਬੋਲੀ ਜਾਂਦੀ ਹੈ, ਪਰ ਅੰਮ੍ਰਿਤਸਰ ਦੇ ਵਿੱਚ ਨਹੀਂ ਬੋਲੀ ਜਾਂਦੀ। ਨੈਕਸਟ ਕੁਐਸਚਨ ਹੈ, ਪੰਜਾਬੀ ਧੁਨੀਆਂ ਕਿੰਨੇ ਪ੍ਰਕਾਰ ਦੀਆਂ ਹੁੰਦੀਆਂ ਹਨ? ਪੰਜਾਬੀ ਧੁਨੀਆਂ ਦੋ ਪ੍ਰਕਾਰ ਦੀਆਂ ਹੁੰਦੀਆਂ ਏ, ਠੀਕ ਹੈ। ਆਪਸ਼ਨ ਏ ਰਾਈਟ ਆਨਸਰ ਹੋ ਜਾਏਗਾ ਇਸ ਦਾ। ਕਿਹੜੀ ਕਿਹੜੀ ਹੁੰਦੀ ਹੈ ਆਪਣੇ ਕੋਲ ਧੁਨੀ? ਸਵਰ ਅਤੇ ਵਿਅੰਜਨ। ਨੈਕਸਟ ਕੁਐਸਚਨ ਹੈ, ਪੰਜਾਬੀ ਭਾਸ਼ਾ ਨੂੰ ਲਿਖਣ ਲਈ ਕਿਹੜੀ ਲਿਪੀ ਢੁਕਵੀਂ ਹੈ? ਪੰਜਾਬੀ ਭਾਸ਼ਾ ਨੂੰ ਲਿਖਣ ਲਈ ਕਿਹੜੀ ਲਿਪੀ ਢੁਕਵੀਂ ਹੈ? ਰਾਈਟ ਆਨਸਰ ਹੋ ਜਾਏਗਾ ਗੁਰਮੁਖੀ, ਆਪਸ਼ਨ ਸੀ। ਨਾਂਵ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਨਾਂਵ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਪੰਜ ਤਰ੍ਹਾਂ ਦੇ, ਠੀਕ ਹੈ। ਕਿਹੜੇ ਕਿਹੜੇ ਹੁੰਦੇ ਆ? ਆਮ ਨਾਮ ਜਾਂ ਜਾਤੀਵਾਚਕ ਨਾਮ, ਖਾਸ ਨਾਮ ਜਾਂ ਨਿੱਜਵਾਚਕ ਨਾਮ, ਇਕੱਠਵਾਚਕ ਨਾਮ, ਵਸਤੂਵਾਚਕ ਨਾਮ ਤੇ ਭਾਵਵਾਚਕ ਨਾਮ, ਠੀਕ ਹੈ। ਨਾਮ ਪੰਜ ਤਰ੍ਹਾਂ ਦੇ ਹੁੰਦੇ ਆ। ਨੈਕਸਟ ਹੈ, ਨਾਮ ਦੀ ਉਹ ਕਿਹੜੀ ਕਿਸਮ ਹੈ ਜਿਸ ਤੋਂ ਕਿਸੇ ਤੋਲੇ, ਮਿਣੇ ਜਾਂ ਜਾ ਸਕਣ ਵਾਲੇ ਪਦਾਰਥ ਦਾ ਗਿਆਨ ਹੁੰਦਾ ਹੋਵੇ? ਰਾਈਟ ਆਨਸਰ ਹੈ ਪਦਾਰਥਵਾਚਕ ਨਾਂਵ। ਪੰਜਾਬ ਵਿੱਚ ਕਿਹੜੀ ਸਰਬ ਸਾਂਝੀ ਭਾਸ਼ਾ ਵਰਤੀ ਜਾਂਦੀ ਹੈ? ਪੰਜਾਬ ਵਿੱਚ ਜਿਹੜੀ ਸਰਬ ਸਾਂਝੀ ਭਾਸ਼ਾ ਵਰਤੀ ਜਾਂਦੀ ਹੈ, ਉਸ ਨੂੰ ਕੀ ਕਿਹਾ ਜਾਂਦਾ ਹੈ? ਪੰਜਾਬ ਦੀ ਜਿਹੜੀ ਦਫ਼ਤਰੀ ਭਾਸ਼ਾ ਹੈ, ਉਸ ਨੂੰ ਟਕਸਾਲੀ ਭਾਸ਼ਾ ਕਿਹਾ ਜਾਂਦਾ ਹੈ। ਉਹ ਧੁਨੀ ਜਿਸ ਦੇ ਉਚਾਰਨ ਵੇਲੇ ਸਾਹ ਉਚਾਰਨ ਅੰਗਾਂ ਦੀ ਕਿਸੇ ਖਾਸ ਰੁਕਾਵਟ ਤੋਂ ਬਿਨਾਂ ਨਿਕਲਦਾ ਹੈ, ਉਸ ਨੂੰ ਕੀ ਕਿਹਾ ਜਾਂਦਾ ਹੈ? ਇਸ ਦਾ ਰਾਈਟ ਆਨਸਰ ਹੋ ਜਾਏਗਾ ਸਵਰ ਧੁਨੀਆਂ, ਆਪਸ਼ਨ ਬੀ। ਪੰਜਾਬੀ ਭਾਸ਼ਾ ਦੇ ਸਵਰ ਕਿਹੜੇ ਹਨ? ਸਵਰ ਕਿਹੜੇ ਕਿਹੜੇ ਹੈ? ਊੜਾ, ਆੜਾ, ਈੜੀ, ਠੀਕ ਹੈ। ਆਪਸ਼ਨ ਏ ਰਾਈਟ ਆਨਸਰ ਹੋ ਜਾਏਗਾ। ਨੈਕਸਟ ਕੁਐਸਚਨ, ਪੰਜਾਬੀ ਭਾਸ਼ਾ ਵਿੱਚ ਕਿੰਨੇ ਵਿਅੰਜਨ ਹਨ?
ਰਾਈਟ ਆਨਸਰ ਹੋ ਜਾਏਗਾ ਅਠੱਤੀ। ਊੜਾ, ਆੜਾ, ਈੜੀ ਨੂੰ ਛੱਡ ਕੇ ਅਤੇ ਜਿਨ੍ਹਾਂ ਦੇ ਪੈਰ ਵਿੱਚ ਬਿੰਦੀ ਪੈਂਦੀ ਹੈ, ਉਹ ਸਾਰੇ ਮਿਲਾ ਕੇ ਕਿੰਨੇ ਵਿਅੰਜਨ ਬਣ ਜਾਂਦੇ ਆ? ਅਠੱਤੀ। ਠੀਕ ਹੈ, ਊੜਾ, ਆੜਾ, ਈੜੀ ਸਵਰ ਹੈ, ਬਾਕੀ ਸਾਰੇ ਵਿਅੰਜਨ। ਨੈਕਸਟ ਕੁਐਸਚਨ ਹੈ ਆਪਣੇ ਕੋਲ, ਜਿਹੜੇ ਸ਼ਬਦ ਤੋਂ ਗੁਣ, ਹਾਲਾਤ, ਭਾਵ ਆਦਿ ਦਾ ਗਿਆਨ ਹੋਵੇ, ਉਹ ਨਾਂਵ ਦੀ ਕਿਹੜੀ ਕਿਸਮ ਹੈ? ਇਸ ਦਾ ਰਾਈਟ ਆਨਸਰ ਹੋ ਜਾਏਗਾ ਭਾਵਵਾਚਕ ਨਾਂਵ। ਫੌਜ, ਜਥਾ, ਸ਼੍ਰੇਣੀ, ਟੀਮ, ਹੇੜ, ਡਾਰ ਨਾਂਵ ਦੀ ਕਿਹੜੀ ਕਿਸਮ ਦੀਆਂ ਉਦਾਹਰਣਾਂ ਹਨ? ਰਾਈਟ ਆਨਸਰ ਹੋ ਜਾਏਗਾ ਸਮੂਹਵਾਚਕ ਨਾਂਵ, ਆਪਸ਼ਨ ਸੀ। ਲਿੰਗ ਕਿੰਨੀ ਕਿਸਮ ਦੇ ਹੁੰਦੇ ਹਨ? ਇਸ ਦਾ ਰਾਈਟ ਆਨਸਰ ਹੋ ਜਾਏਗਾ ਦੋ, ਆਪਸ਼ਨ ਡੀ। ਪੜਨਾਂਵ ਕਿੰਨੀ ਤਰ੍ਹਾਂ ਦੇ ਹੁੰਦੇ ਹਨ? ਪੜਨਾਂਵ ਹੁੰਦੇ ਆ ਛੇ ਤਰ੍ਹਾਂ ਦੇ, ਆਪਸ਼ਨ ਡੀ ਰਾਈਟ ਆਨਸਰ ਹੋ ਜਾਏਗਾ। ਕਿਹੜਾ ਕਿਹੜਾ ਹੁੰਦਾ ਏ? ਪੁਰਖਵਾਚਕ ਪੜਨਾਂਵ, ਨਿਜਵਾਚਕ ਪੜਨਾਂਵ, ਸੰਬੰਧਵਾਚਕ ਪੜਨਾਂਵ, ਪ੍ਰਸ਼ਨਵਾਚਕ ਪੜਨਾਂਵ, ਨਿਸ਼ਚੈਵਾਚਕ ਪੜਨਾਂਵ, ਅਨਿਸ਼ਚੈਵਾਚਕ ਪੜਨਾਂਵ। ਠੀਕ ਹੈ, ਪੜਨਾਂਵ ਦੀਆਂ ਇਹ ਕਿਸਮਾਂ ਹੁੰਦੀਆਂ ਹਨ। ਪੁਰਖਵਾਚਕ ਪੜਨਾਂਵ ਦੀਆਂ ਕਿੰਨੀਆਂ ਕਿਸਮਾਂ ਹਨ? ਪੁਰਖਵਾਚਕ ਪੜਨਾਂਵ ਦੀਆਂ ਤਿੰਨ ਕਿਸਮਾਂ ਹੁੰਦੀਆਂ ਹਨ, ਆਪਸ਼ਨ ਸੀ ਰਾਈਟ ਆਨਸਰ। ਉਹ, ਉਹਦਾ, ਇਹਨਾਂ, ਇਹਦੀ ਇਹ ਪੜਨਾਂਵ ਦੀ ਕਿਹੜੀ ਕਿਸਮ ਵਿੱਚ ਆਉਂਦੇ ਹਨ? ਤੀਜਾ ਪੁਰਖ। ਠੀਕ ਹੈ, ਆਪਸ਼ਨ ਸੀ। ਜਿਸ ਪੜਨਾਂਵ ਸ਼ਬਦ ਤੋਂ ਕਿਸੇ ਵਿਅਕਤੀ, ਵਸਤੂ, ਸਥਾਨ ਆਦਿ ਦਾ ਸਪਸ਼ਟ ਗਿਆਨ ਨਾ ਹੋਵੇ, ਉਸ ਨੂੰ ਕੀ ਕਹਿੰਦੇ ਹਨ? ਰਾਈਟ ਆਨਸਰ ਹੋ ਜਾਏਗਾ ਅਨਿਸ਼ਚੈਵਾਚਕ ਪੜਨਾਂਵ, ਆਪਸ਼ਨ ਏ। ਵਿਸ਼ੇਸ਼ਣ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਵਿਸ਼ੇਸ਼ਣ ਪੰਜ ਤਰ੍ਹਾਂ ਦੇ ਹੁੰਦੇ ਹਨ, ਆਪਸ਼ਨ ਡੀ ਰਾਈਟ ਆਨਸਰ ਹੋ ਜਾਏਗਾ। ਕਿਹੜੇ ਕਿਹੜੇ ਹੁੰਦੇ ਆ ਵਿਸ਼ੇਸ਼ਣ? ਗੁਣਵਾਚਕ ਵਿਸ਼ੇਸ਼ਣ, ਸੰਖਿਅਕ ਜਾਂ ਗਿਣਤੀਵਾਚਕ ਵਿਸ਼ੇਸ਼ਣ, ਪਰਿ ਪਰਿਮਾਣ ਵਾਚਕ ਜਾਂ ਮਿਣਤੀਵਾਚਕ ਵਿਸ਼ੇਸ਼ਣ, ਨਿਸ਼ਚੈਵਾਚਕ ਵਿਸ਼ੇਸ਼ਣ, ਪਰਿਣਾਮੀ ਵਿਸ਼ੇਸ਼ਣ। ਠੀਕ ਹੈ, ਇਹ ਪੰਜ ਤਰ੍ਹਾਂ ਦੇ ਹੁੰਦੇ ਆ। ਨੈਕਸਟ ਕੁਐਸਚਨ ਹੈ, ਜਿਹੜਾ ਸ਼ਬਦ ਨਾਮ ਜਾਂ ਪੜਨਾਂਵ ਸ਼ਬਦ ਦੀ ਗਿਣਤੀ ਦਾ ਗਿਆਨ ਦੇਵੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਉਸ ਨੂੰ ਕਿਹਾ ਜਾਂਦਾ ਹੈ ਸੰਖਿਆਵਾਚਕ ਵਿਸ਼ੇਸ਼ਣ, ਆਪਸ਼ਨ ਏ। ਕਿਰਿਆ ਵਿਸ਼ੇਸ਼ਣ ਸ਼ਬਦ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਰਾਈਟ ਆਨਸਰ ਹੋ ਜਾਏਗਾ ਅੱਠ ਤਰ੍ਹਾਂ ਦੇ, ਆਪਸ਼ਨ ਸੀ।
ਜਿਸ ਸ਼ਬਦ ਤੋਂ ਕਿਸੇ ਕਿਰਿਆ ਦੇ ਹੋਣ ਜਾਂ ਨਾ ਹੋਣ, ਕੀਤੇ ਜਾਣ ਜਾਂ ਨਾ ਕੀਤੇ ਜਾਣ ਦਾ ਪਤਾ ਲੱਗੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਰਾਈਟ ਆਨਸਰ ਹੈ ਕਾਰਨਵਾਚਕ ਕਿਰਿਆ ਵਿਸ਼ੇਸ਼ਣ, ਆਪਸ਼ਨ ਏ। ਨੈਕਸਟ ਕੁਐਸਚਨ, ਜਿਸ ਸ਼ਬਦ ਤੋਂ ਸਾਨੂੰ ਕਿਸੇ ਖਾਸ ਵਿਅਕਤੀ, ਖਾਸ ਜੀਵ, ਖਾਸ ਸਥਾਨ, ਖਾਸ ਵਸਤੂ ਦਾ ਗਿਆਨ ਹੁੰਦਾ ਹੈ, ਉਸ ਨੂੰ ਕੀ ਕਹਿੰਦੇ ਹਨ? ਰਾਈਟ ਆਨਸਰ ਹੈ ਨਿੱਜਵਾਚਕ ਨਾਮ। ਠੀਕ ਹੈ। ਦੁਆਬੀ ਉਪਭਾਸ਼ਾ ਕਿਹੜੇ ਇਲਾਕੇ ਵਿੱਚ ਬੋਲੀ ਜਾਂਦੀ ਹੈ? ਦੁਆਬੀ ਉਪਭਾਸ਼ਾ ਕਿਹੜੇ ਇਲਾਕੇ ਵਿੱਚ ਬੋਲੀ ਜਾਂਦੀ ਹੈ? ਰਾਈਟ ਆਨਸਰ ਹੋ ਜਾਏਗਾ ਜਲੰਧਰ, ਆਪਸ਼ਨ ਸੀ। ਸੁਰਿੰਦਰ ਨੇ ਕਿਤਾਬ ਪੜ੍ਹੀ, ਇਸ ਵਾਕ ਵਿੱਚ ਸੰਬੰਧਕ ਕਿਹੜਾ ਹੈ? ਰਾਈਟ ਆਨਸਰ ਹੋ ਜਾਏਗਾ ਨੇ, ਆਪਸ਼ਨ ਡੀ। ਯੋਜਕ ਦੇ ਮੁੱਖ ਭੇਦ ਕਿੰਨੇ ਹੁੰਦੇ ਹਨ? ਕਿੰਨੇ ਪ੍ਰਕਾਰ ਹੁੰਦੇ ਯੋਜਕ ਦੇ? ਦੋ, ਆਪਸ਼ਨ ਬੀ ਰਾਈਟ ਆਨਸਰ ਹੋ ਜਾਏਗਾ। ਕਿਹੜੇ ਕਿਹੜੇ ਹੁੰਦੇ ਆ? ਸਮਾਨ ਯੋਜਕ ਅਤੇ ਅਧੀਨ ਯੋਜਕ। ਠੀਕ ਹੈ। ਸੋ ਇਹ ਮੋਸਟ ਇੰਪੋਰਟੈਂਟ ਕੁਐਸਚਨ ਸੀ। ਸਾਰੇ ਜਾਣੇ ਟੈਲੀਗ੍ਰਾਮ ਜੁਆਇਨ ਕਰ ਲਿਓ, ਲਿੰਕ ਡਿਸਕ੍ਰਿਪਸ਼ਨ ਵਿੱਚ ਮਿਲ ਜਾਏਗਾ ਅਤੇ ਪਲੇਲਿਸਟ ਵਿੱਚ ਜਾ ਕੇ ਸਾਰੀਆਂ ਵੀਡੀਓਜ਼ ਦੇਖ ਲਿਓ ਜੋ ਵੀ ਤੁਸੀਂ ਪੇਪਰ ਦੇਣਾ ਹੈ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।